ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਹੈ ਸਾਰੇ ਠੀਕ ਹੋਵੋਗੇ। ਆਪਾਂ ਲੱਗੇ ਆ ਹੁਣ ਮੱਕੀ ਦਾ ਚਾਰ ਪਾਉਣ, ਕਿਉਂਕਿ ਮੱਕੀ ਆਪਾਂ ਥੋੜ੍ਹੀ ਜਿਹੀ ਲੇਟ ਹੋ ਗਈ ਸੀ ਬੀਜਣ ਨਾਲੋਂ, ਉਹਦੇ ਕਰਕੇ ਹੁਣ ਆਪਾਂ ਲੇਟ ਹੋ ਗਏ ਹਾਂ ਚਾਰ ਪਾਉਣ ਨੂੰ। ਵੈਸੇ ਤਕਰੀਬਨ ਫਿਰ ਵੀ ਆਪਾਂ ਸਹੀ ਟਾਈਮ ਤੇ ਚਾਰ ਪਾ ਦੇਣਾ। ਤੇ ਪਹਿਲਾਂ ਆਪਾਂ 26 ਝੋਨਾ ਲਾਉਂਦੇ ਪਏ ਸੀ, 26 ਝੋਨਾ ਹੋ ਗਿਆ ਆਪਣਾ ਫਾਈਨਲ। ਤੇ ਅੱਜ ਆਪਾਂ ਮੱਕੀ ਦੇ ਮੱਥੇ ਵੱਢਾਂਗੇ ਦੋਨੇ ਦੋਨੇ ਸਾਈਡਾਂ ਤੋਂ, ਤੇ ਫਿਰ ਆਪਾਂ ਇੱਕ ਵਿਚਾਲੇ ਲੀਹ ਪਾਵਾਂਗੇ, ਕਿਉਂਕਿ ਮਸ਼ੀਨ ਚੱਲਣੀ ਹੈ ਟਰੈਕਟਰ ਵਾਲੀ ਚਾਰ ਪਾਉਣ ਵਾਲੀ, ਤੇ ਇਹਦੇ ਕਰਕੇ ਆਪਾਂ ਨੂੰ ਮੱਥੇ ਵੱਢਣੇ ਪੈਣੇ ਆ, ਜ਼ਰੂਰੀ ਆ ਮੱਥੇ ਵੱਢਣੇ। ਤੇ ਪਰ ਅੱਜ ਮਾਰਨਿੰਗ 7 ਵਜੇ ਦਾ ਟਾਈਮ ਹੈ ਤੇ ਰੱਬ ਨੇ ਸੁਬਾਹ ਤੋਂ ਹੀ ਕੀੜਾ ਚਾੜ੍ਹ ਰੱਖਿਆ, ਤੇ ਜਦੋਂ ਮੱਕੀ 'ਚ ਚਲੇ ਗਏ ਉਦੋਂ ਤਾਂ ਦੇਖਦੇ ਆ ਫਿਰ ਕੀ ਬਣਦਾ। ਚੱਲਦੇ ਆ ਹੁਣ ਆਪਾਂ ਮੱਕੀ ਵੱਢਣ। ਤੇ ਇੱਕ ਆਪਾਂ ਤੁਹਾਡੇ ਤੋਂ, ਆਪਣੇ ਵੀਰ ਭਰਾਵਾਂ ਤੋਂ ਰਾਏ ਲੈਣੀ ਸੀਗੀ। ਆਹ ਸਬਜ਼ੀ ਵਾਲਾ ਥਾਂ ਸੀਗਾ, ਇਹ ਆਪਾਂ ਪੱਕਾ ਹੀ ਰੱਖਦੇ ਹੁੰਦੇ ਆ, ਜਿਹਦੇ ਵਿੱਚ ਫਲਦਾਰ ਹੁਣ ਆਪਾਂ ਬੂਟੇ ਲਾਏ ਹੋਏ ਆ। ਆਹ ਦੇਖ ਸਕਦੇ ਹੋ। ਇਹਨਾਂ ਨੂੰ ਜ਼ਿਆਦਾ ਪਾਣੀ ਨਾ ਲੱਗੇ, ਇਸ ਕਰਕੇ ਆਪਾਂ ਇਹਨਾਂ ਦੇ ਆਲੇ ਦੁਆਲੇ ਮਿੱਟੀ ਲਾ ਕੇ ਤੇ ਪੋਚਾ ਲਾਤਾ ਆਪਾਂ ਇਹਨਾਂ ਨੂੰ। ਤੇ ਇੱਕ ਆਪਾਂ ਇਹ 'ਤੇ ਸਬਜ਼ੀ ਲਾਉਣੇ ਆ ਤੇ ਫਲਦਾਰ ਬੂਟੇ ਲੱਗੇ ਕਰਕੇ ਤੇ ਆਪਾਂ ਇਹ 'ਤੇ ਕੋਈ ਉੱਦਾਂ ਦੀ ਸਪਰੇਅ ਨਹੀਂ ਵਰਤਦੇ, ਕਿਉਂਕਿ ਇਹ 'ਚ ਮੁਰਕ ਜ਼ਿਆਦਾ ਹੋ ਜਾਂਦੀ ਸੀ। ਇਸ ਕਰਕੇ ਆਪਾਂ ਨੂੰ ਐਤਕੀ ਇਹ 'ਚ ਝੋਨਾ ਲਾਉਣਾ ਪੈ ਗਿਆ। ਇੱਕ ਗਰਮੀ ਬਹੁਤ ਪਈ, ਜਿਹੜੀਆਂ ਆਪਣੀਆਂ ਵੱਲਾਂ ਸੀਗੀਆਂ ਉਹਨਾਂ ਨੂੰ ਕੋਈ ਛਾਂ ਹੈ ਨਹੀਂ ਸੀ, ਔਰਗੈਨਿਕ ਵੱਲਾਂ ਸੀਗੀਆਂ ਤੇ ਉਹਨਾਂ ਨੇ ਗਰੋਥ ਜ਼ਿਆਦਾ ਨਹੀਂ ਕੀਤੀ। ਥੋੜ੍ਹਾ ਟਾਈਮ ਆਪਾਂ ਨੂੰ ਸਬਜ਼ੀ ਖਵਾਈ ਤੇ ਮੁੜ ਕੇ ਉਹ ਸੜ ਗਈਆਂ ਸੀ ਵੱਲਾਂ ਤੇ ਆਪਾਂ ਉਹ ਵਿੱਚ ਵਾਹ ਤੀਆਂ। ਤੇ ਮੁਰਕ ਜ਼ਿਆਦਾ ਹੋਣ ਕਾਰਨ ਇਸ ਵਾਰ ਅਸੀਂ ਇਹ 'ਚ ਝੋਨਾ ਲਾਇਆ। ਜੇ ਕੋਈ ਇਹ ਮੁਰਕ ਦਾ ਇਲਾਜ, ਕੋਈ ਦਵਾਈ ਹੈ ਜਿਹਦੇ ਨਾਲ ਕੋਈ ਗਾਂਹ ਅੱਗੇ ਵਾਸਤੇ ਆਪਣੀਆਂ ਸਬਜ਼ੀਆਂ ਨੂੰ, ਆਪਣੇ ਫਲਦਾਰ ਬੂਟਿਆਂ ਨੂੰ ਕੋਈ ਨਾ ਨੁਕਸਾਨ ਹੋਵੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਅੱਜ ਆਪਾਂ ਚੱਲਦੇ ਹਾਂ ਹੁਣ ਮੱਕੀ ਵੱਢਣ। ਆਹ ਹੈ ਆਪਣੀ ਮੱਕੀ। ਇਸ ਵਾਰ ਆਪਾਂ ਨਾ ਮੱਕੀ ਦਾ ਬੀਜ ਬਦਲ ਕੇ ਬੀਜੀ ਸੀਗੀ ਮੱਕੀ। ਜਿਹੜੀ ਪਿਛਲੀ ਵਾਰ ਮੱਕੀ ਬੀਜੀ ਸੀਗੀ, ਕਿਉਂਕਿ ਇਹ ਐਤਕੀ ਆਪਾਂ ਨੂੰ ਦੂਜਾ ਸਾਲ ਹੀ ਹੈ ਮੱਕੀ ਬੀਜਦਿਆਂ ਨੂੰ, ਉਹਦਾ ਕੱਦ ਬਹੁਤ ਸੀਗਾ ਤੇ ਇੱਕ ਉਹ ਦੇਖਣ ਨੂੰ ਵੀ ਵਧੀਆ ਸੋਹਣੀ ਲੱਗਦੀ ਸੀਗੀ, ਤੇ ਆਹ ਮੱਕੀ ਦਾ ਕੱਦ ਹੈਗਾ ਛੋਟਾ। ਆਪੋ ਆਪਣੇ ਕਮੈਂਟ ਕਰਕੇ ਵੀਰ ਜ਼ਰੂਰ ਦੱਸਣ ਵੀ ਚਾਰ ਲਈ ਕਿਹੜਾ ਬੀਜ ਵਧੀਆ ਰਹਿੰਦਾ ਮੱਕੀ ਦਾ। ਇੱਕ ਆਪਣਾ ਵੀਰ ਜਦੋਂ ਮੱਕੀ ਬੀਜਣ ਆਇਆ ਸੀ ਜਿਹੜਾ ਵੈਕਿਊਮ ਮਸ਼ੀਨ ਨਾਲ, ਠੀਕ ਆ, ਤੇ ਉਹਦੇ ਨਾਲ ਥੋੜ੍ਹਾ ਜਿਹਾ ਬੀਜ ਨਹੀਂ ਸਹੀ ਪਿਆ ਹੈਗਾ, ਕਿਤੇ ਕਿਤੇ ਬੀਜ ਰਹਿ ਗਿਆ ਪੈਣ ਵੱਲੋਂ। ਆਹ ਦੇ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਉਹ ਭਰਾ ਥੋੜ੍ਹਾ ਜਿਹਾ ਤੇਜ਼ ਤੋਰਦਾ ਸੀਗਾ, ਜਦੋਂ ਉਹਨੂੰ ਕਿਹਾ ਬਾਈ ਹੌਲੀ ਤੋਰ ਵੀ ਵਧੀਆ ਸੈੱਟ ਪਊਗਾ, ਆਖੇ ਨਹੀਂ ਨਹੀਂ, ਹੌਲੀ ਤੇਜ਼ ਨਾਲ ਕੋਈ ਫਰਕ ਨਹੀਂ ਪੈਂਦਾ ਗਾ, ਵੀ ਇਕਸਾਰ ਪਊਗਾ। ਆਹ ਦੇਖ ਸਕਦੇ ਹੋ ਜਿਵੇਂ ਇੱਧਰਲੇ ਮੱਥੇ ਹੀ ਰਹਿ ਗਏ। ਇੱਕ ਤਾਂ ਬੀਜ ਥੋੜ੍ਹਾ ਜਿਹਾ ਜਿਵੇਂ ਇੱਧਰੋਂ ਸ਼ੁਰੂਆਤੀ 'ਚੋਂ ਤੇ ਇੱਧਰ ਮੱਥਿਆਂ 'ਤੇ ਵੀ ਵਧੀਆ ਸੈੱਟ ਨਹੀਂ ਪਿਆ ਸੀਗਾ, ਤੇ ਇਹਦੇ ਕਰਕੇ ਇੱਕ ਥੋੜ੍ਹੀ ਜਿਹੀ ਮੱਕੀ ਦਾ ਕੱਦ ਛੋਟਾ ਲੱਗਦਾ ਸਾਈਡਾਂ ਤੋਂ, ਤੇ ਇੱਕ ਊਂ ਵੈਸੇ ਵੀ ਮੱਕੀ ਦਾ ਕੱਦ ਛੋਟਾ ਹੈ ਇਸ ਵਾਰ।
ਤੇ ਆਪਣੇ ਵੀਰ ਭਰਾ ਜ਼ਰੂਰ ਕਮੈਂਟ ਕਰਕੇ ਦੱਸਿਓ, ਜਿਹੜੇ ਵੀਰ ਚਾਰ ਪਾਉਂਦੇ ਆ ਮੱਕੀ ਦਾ, ਵੀ ਕਿਹੜੀ ਕਿਸਮ ਵਰਤਿਆ ਕਰੀਏ। ਕਣਕ ਵਾਲੇ ਵੱਢ 'ਚ ਆਪਾਂ ਬੀਜੀ ਸੀ ਮੱਕੀ, ਤੇ ਅੱਗੇ ਤੋਂ ਆਪਾਂ ਥੋੜ੍ਹੀ ਜਿਹੀ 10 ਦਿਨ ਕੋਸ਼ਿਸ਼ ਕਰਿਆ ਕਰਾਂਗੇ ਤੂੜੀ ਨਾਲ ਦੀ ਨਾਲ ਬਣਾਉਂਦੇ ਸਾਰ ਮੱਕੀ ਬੀਜਣ ਦੀ। ਤੇ ਇਸ ਵਾਰ ਵੈਸੇ ਉੱਦਾਂ ਗਰਮੀ ਵੀ ਜ਼ਿਆਦਾ ਪਈ ਆ, ਹੋ ਸਕਦਾ ਥੋੜ੍ਹਾ ਜਿਹਾ ਬੀਜ ਦਾ ਵੀ ਫਰਕ ਹੋਵੇ ਤੇ ਜ਼ਿਆਦਾ ਗਰਮੀ ਪੈਣ ਕਾਰਨ ਵੀ ਇੱਦਾਂ ਮੱਕੀ ਹੋ ਗਈ ਹੋਵੇ। ਤੇ ਬਾਕੀ 1847 ਦੱਸਿਓ ਵੀ ਕਿੱਦਾਂ ਮੱਕੀ, ਤੇ ਜ਼ਰੂਰ ਰਾਏ ਦਿਓ ਆਪੋ ਆਪਣੀ। ਤੇ ਕੱਲ੍ਹ ਨੂੰ ਆਪਾਂ ਅੱਜ ਇਹਦਾ ਵਢਾਈ ਕਰਾਂਗੇ ਮੱਥਿਆਂ ਦੀ, ਤੇ ਕੱਲ੍ਹ ਨੂੰ ਮਸ਼ੀਨ ਆ ਜਾਊਗੀ ਤੇ ਕੱਲ੍ਹ ਨੂੰ ਚਾਰ ਪਾਉਣ ਲੱਗਾਂਗੇ ਇਸੇ ਮੱਕੀ ਦਾ। ਤਕਰੀਬਨ ਅੱਜ ਆਪਣੀ ਮੱਕੀ 84 ਦਿਨਾਂ ਦੀ ਹੋ ਗਈ ਹੈ, ਇਹ 80 ਪਲੱਸ ਹੀ ਆ। ਲਓ, ਕਰਤੀ ਸ਼ੁਰੂਆਤ ਆਪਾਂ ਮੱਕੀ ਵੱਢਣ ਦੀ। ਪਹਿਲਾਂ ਹੁਣ ਆਪਾਂ ਇਹ ਆੜ ਤੋਂ ਵੱਢਾਂਗੇ ਮੱਕੀ, ਫੇਰ ਆਪਾਂ ਵਿਚਾਲਿਓਂ ਵੱਢਾਂਗੇ, ਫੇਰ ਜਾਵਾਂਗੇ ਮੱਥਿਆਂ ਤੇ, ਕਿਉਂਕਿ ਜਿਵੇਂ ਜਿਵੇਂ ਸੂਰਜ ਚੜ੍ਹਦਾ ਜਾਣਾ, ਉਵੇਂ ਉਵੇਂ ਗਰਮੀ ਜ਼ਿਆਦਾ ਹੁੰਦੀ ਜਾਣੀ ਹੈ। ਇਹਦੇ ਕਰਕੇ ਆਪਾਂ ਹੁਣ ਪਹਿਲਾਂ ਵਿੱਚੋਂ ਵੱਢਾਂਗੇ ਮੱਕੀ। ਇਸ ਵਾਰ ਰੱਬ ਕੇੜਾ ਚੜ੍ਹਾਈ ਤੁਰਿਆ ਆਉਂਦਾ ਤੇ ਅੱਗੇ ਮੱਕੀ ਕੇੜਾ ਚੜ੍ਹਾਉਂਦੀ ਹੁੰਦੀ ਆ। ਕਹਿਣ ਦਾ ਮਤਲਬ ਹੈ ਕਿ ਅੱਗੇ ਮੀਂਹ ਪੈਂਦੇ ਹੁੰਦੇ ਆ ਵੀ ਕਣਕ ਵਾਲੀ ਜਿਹੜੀ ਮੱਕੀ ਬੀਜੀ ਹੁੰਦੀ ਆ, ਉਹਦਾ ਚਾਰ ਪਾਉਣਾ ਬਹੁਤ ਔਖਾ ਹੋ ਜਾਂਦਾ ਸੀਗਾ। ਤੇ ਕਈ ਵੀਰਾਂ ਨੂੰ ਪਤਾ ਵੀ ਆ, ਤੇ ਕਈ ਵੀਰ ਉੱਦਾਂ ਚਾਰ ਪਾਉਣਾ ਹਟ ਵੀ ਗਏ, ਕਿਉਂਕਿ ਮੀਂਹ ਨੇ ਤੇ ਮੱਕੀ ਨੇ ਤਸੱਲੀਆਂ ਕਰਾਤੀਆਂ ਸੀਗੀਆਂ। ਤੇ ਐਤਕੀਂ ਰੱਬ ਤਸੱਲੀਆਂ ਕਰਾਈ ਤੁਰਿਆ ਆਉਂਦਾ। ਤੇ ਐਤਕੀਂ ਮੱਕੀ ਕੀ ਕਹਿੰਦੀ ਆ? ਮੱਕੀ ਕਹਿੰਦੀ ਆ ਕਿ ਐਤਕੀਂ ਮੇਰਾ ਰੱਬ ਨੇ ਸਾਥ ਨਹੀਂ ਦਿੱਤਾ, ਕਿ ਨਹੀਂ ਬੂਟਿਆ?
ਹਾਂ, ਰੱਬ ਨੇ ਸਾਥ।
ਰੱਬ ਨੇ ਸਾਥ ਨਹੀਂ ਦਿੱਤਾ, ਨਹੀਂ ਤਾਂ ਪਿਛਲੀ ਵੇਰ ਵਾਲੀਆਂ ਫੇਰ ਮੈਂ ਕਹਿੰਦਾ ਗੱਲਾਂ ਕਰਾਉਣੀਆਂ। ਇਹ ਗੱਲ ਸਹੀ ਆ। ਕਹਿੰਦੀ ਚੱਲ ਕੋਈ ਨਾ ਪੁੱਤ, ਅਗਲੇ ਸਾਲ ਸਹੀ, ਐਤਕੀਂ ਤਾਂ ਸੁੱਕੀ ਨੂੰ ਵੱਢ ਲਓਗੇ, ਕੋਈ ਨਾ ਅਗਲੇ ਸਾਲ ਸਹੀ। ਪਰ ਐਤਕੀਂ ਗਰਮੀ ਤਸੱਲੀਆਂ ਕਰਾਈ ਤੁਰੀ ਆਉਂਦੀ ਆ।
ਪੰਜ ਨਹੀਂ ਲਾਉਣ ਦਿੰਦੀ।
ਹਾਂ, ਪਰ ਆਪਾਂ ਵੀ ਸਿਰੇ ਲਾ ਕੇ ਹੀ ਹਟਾਂਗੇ। ਇੱਦਾਂ ਤਾਂ ਆਪਾਂ ਵੀ ਨਹੀਂ ਹਟਦੇ ਹੈਂ, ਭਾਵੇਂ ਰੁਕ ਰੁਕ ਕੇ ਜਾਣਾ ਪਵੇ, ਕਿ ਨਹੀਂ?
ਕੋਈ ਚੱਕਰ ਨਹੀਂ, ਪਾਣੀ ਵਿੱਚੇ ਹੀ ਮੰਗਾਵਾਂਗੇ।
ਵਾਟਰ ਕੂਲਰ ਵਿੱਚ ਹੀ ਰੱਖਾਂਗੇ।
ਰੱਖਣਾ ਹੀ ਪੈਣਾ।
ਹੂੰ ਹੂੰ ਆ ਜਿਹੜਾ ਆਪਾਂ ਵਿਚਾਲ ਦੀ ਰਸਤਾ ਬਣਾਉਣਾ ਹੈ, ਕਿਉਂਕਿ ਦੋਨੇ ਪਾਸੇ ਮੁੜ ਕੇ ਘੇਰੇ ਲੋਟ ਮਸ਼ੀਨ ਚੱਲਦੀ ਰਹੂਗੀ। ਤੇ ਇਹਦਾ ਆਪਾਂ ਵੀ ਅੱਜ ਘੇਰਾ ਵੱਲ ਲਿਆ। ਉਧਰੋਂ ਗਰਮੀ ਵੀ ਕਹਿੰਦੀ ਹੈ ਵੀ ਕੀ ਦੇਣਾ, ਤੇ ਪਰ ਆਪਾਂ ਵੀ ਕਹਿੰਦੇ ਆ ਵੀ ਹੁਣ ਆਹ ਕਿੱਲੇ ਸਵੇ ਕਿੱਲਾ, ਸਵਾ ਕਿੱਲਾ ਹੋਊਗਾ ਲਾਮ 'ਚ, ਇਹ ਵੀ ਹੁਣ ਆਪਾਂ ਸਿਰੇ ਲਾ ਕੇ ਫੇਰ ਹੀ ਰੁਕਣਾ, ਫੇਰ ਹੀ ਪਾਣੀ ਪੂਣੀ ਪੀਵਾਂਗੇ। ਤੇ ਇਹ ਹੁਣ ਕਿੱਲੇ ਦੀ ਆਪਾਂ ਵਾਹੀ ਹੈ ਇਹ।
ਛੇ ਲਾਈਨਾਂ ਲੈ ਚੱਲੇ ਆ ਅੱਗੇ ਨੂੰ ਤੇ ਹੁਣ ਆਪਾਂ ਸਿਰੇ ਲਾ ਕੇ ਫੇਰ ਹੀ ਰੁਕਾਂਗੇ। ਇੱਕ ਮੇਰਾ ਨੁਕਸਾਨ ਇਹ ਹੋ ਜਾਂਦਾ, ਸਾਡਾ ਕੈਮਰਾਮੈਨ ਹੈ ਨਹੀਂ ਤੇ ਆਹ ਬੂਟਾ ਮੂਹਰੇ ਲੰਘ ਜਾਂਦਾ ਮੇਰੇ ਨਾਲ। ਜਦੋਂ ਨੂੰ ਵੀਡੀਓ ਬਣਾ ਕੇ ਬਰੋਬਰ ਜਾਈਦਾ, ਉਦੋਂ ਫੇਰ ਇਹ ਜਦੋਂ ਵੀਡੀਓ ਬਣਾਉਣ ਲੱਗ ਪੈਂਦੇ ਆ, ਫੇਰ ਬੂਟਾ ਮੂਹਰੇ ਲੰਘ ਜਾਂਦਾ। ਆਹ ਵੇਖ ਲੈ, ਕਿਉਂ ਆਪਾਂ ਰਹਿ ਗਏ ਮਗਰ। ਕੋਈ ਨਾ, ਫੇਰ ਚੱਲਦੇ ਆਂ ਆਪਾਂ ਇਹਦੇ ਮਗਰ ਹੀ। ਆਪਾਂ ਕੱਟ ਮਾਰ ਦੇਣਾ ਕੋਲ ਦੀ, ਵੇਖੀ ਤਾਂ ਜਾਈਂ, 150 ਤੇ ਜਾਣਾ ਬੂਟੇ ਦੇ ਕੋਲ ਦੀ। ਬੂਟਿਆ, ਹੋ ਜਾ ਕਾਇਮ, ਆ ਗਿਆ ਮੈਂ ਤਾਂ। ਆ ਗਿਆ। ਹਾਂਜੀ, ਜਿਹੜਾ ਆਪਾਂ ਵਾਅਦਾ ਪੂਰਾ ਕੀਤਾ ਸੀ ਕਿ ਆਪਾਂ ਫਾਂਟ ਸਿਰੇ ਲਾ ਕੇ ਹੀ ਰੁਕਣਾ, ਤੁਸੀਂ ਦੇਖ ਸਕਦੇ ਹੋ ਇੱਧਰੋਂ ਆਪਾਂ ਉਹ ਉੱਥੋਂ ਲੱਗੇ ਸੀਗੇ ਵੱਢਣ। ਇਹ ਕਿੱਲੇ ਸਵਾ ਕਿੱਲੇ ਦੀ ਲਾਮ ਆ ਤੇ ਵੱਢ ਕੇ ਆਪਾਂ ਰੁਕੇ ਆ। ਤੇ ਆਪਣਾ ਜਿਹੜਾ ਦੂਜਾ ਸਾਥੀ ਆ ਬੂਟਾ ਸਿਉਂ, ਉਹ ਕਿੱਧਰ ਚਲਿਆ ਗਿਆ ਓਏ? ਉਹ ਆਪਣੇ ਨਾਲ ਸਿਆਸਤ ਖੇਡ ਗਿਆ। ਉਹ ਵੀ ਕੀ ਸਿਆਸਤ ਖੇਡੀ ਆ, ਦੱਸਦੇ ਆ ਉਹ ਵੀ ਤੁਹਾਨੂੰ। ਤੇ ਵੇਖ, ਮੁੜਕੋ ਮੁੜਕੀ ਹੋ ਗਏ ਆ ਤੇ ਚੱਪਲਾਂ ਵੀ ਜਮਾਂ ਭਿੱਜ ਗਈਆਂ। ਲੈ, ਪੈੜਾਂ ਹੁੰਦੀਆਂ ਨਾ ਸੁੱਕੇ ਥਾਂ ਤੇ। ਮੁੜਕਾ ਤਾਂ ਐਂ ਚੋਂਦਾ ਜਿਵੇਂ ਕਿ ਤਾਜ਼ਾ ਨਿੱਕੀ ਨਿੱਕੀ ਕਣੀ ਦਾ ਮੀਂਹ ਪੈ ਕੇ ਹਟਿਆ ਹੁੰਦਾ। ਇੱਧਰ ਹੀ ਆ ਜਾ, ਪਾ ਮੱਥਾ ਹੁਣ ਸਿਰੇ ਹੀ ਲਾ ਚੱਲਦੇ ਆ, ਆ ਜਾ ਇੱਧਰ ਹੀ। ਹਾਂ, ਆਹ ਮੱਥਾ ਸਿਰੇ ਲਾ ਦਈਏ। ਵੈਸੇ ਹੁਣ ਅੰਦਰ ਤਾਂ ਹਵਾ ਵੀ ਨਹੀਂ ਲੱਗਦੀ ਸੀਗੀ ਤੇ ਹੁਣ ਬਾਹਰ ਥੋੜ੍ਹੀ ਜਿਹੀ ਠੰਡੀ ਹਵਾ ਲੱਗਦੀ ਆ। ਬਾਹਰ ਥੋੜ੍ਹੀ ਜਿਹੀ ਹਵਾ ਚੱਲਦੀ ਪਈ ਆ ਤੇ ਇੱਕ ਮੁੜਕਾ ਆਇਆ, ਇਹਦੇ ਕਰਕੇ ਠੰਡੀ ਹਵਾ ਲੱਗਦੀ ਪਈ ਆ ਹੁਣ। ਹਜੇ ਪਤਾ ਨਹੀਂ ਮੱਕੀ 'ਚ ਕੀ ਲੱਭਦਾ ਫਿਰਦਾ, ਛੱਲੀਆਂ ਤੋੜਦਾ ਫਿਰਦਾ, ਤੋੜ ਲਈਂ ਛੱਲੀਆਂ ਜਿੰਨੀਆਂ ਮਰਜ਼ੀ। ਤੇ ਅੱਜ ਆਪਣੇ ਨਾਲ ਸਿਆਸਤ ਖੇਡ ਗਿਆ। ਇਹ ਆਪਣਾ ਕੈਮਰਾਮੈਨ ਹੁੰਦਾ ਸੀ ਅੱਗੇ, ਤੇ ਅੱਜ ਫਾਂਟ ਰੱਖ ਲਈ ਦੋਨਾਂ ਨੇ ਇਕੱਠੀ ਮਿਣ ਕੇ, ਤੇ ਇਹਦੀ ਮੈਂ ਲੱਗ ਗਿਆ ਵੀਡੀਓ ਬਣਾਉਣ ਤੇ ਲੰਘ ਗਿਆ ਮੇਰੇ ਤੋਂ ਮੂਹਰੇ। ਮੈਂ ਇਹਨੂੰ ਕਿਹਾ, ਹੁਣ ਤੂੰ ਵੀਡੀਓ ਬਣਾ, ਮੈਂ ਫਾਂਟ ਲਾਉਣਾ। ਭਈਆਂ ਵਾਂਗੂ ਬੋਲ ਕੇ ਕਹਿੰਦਾ, "ਨਾ ਸਰਦਾਰ, ਹਮ ਨਹੀਂ ਵੀਡੀਓ ਬਣਾਏਗਾ, ਹਮ ਤੋ ਫਾਂਟ ਹੀ ਲਗਾਏਗਾ।" ਤੇ ਇਹਨੂੰ ਆਪਾਂ ਹੁਣ ਅੱਗੇ ਤੋਂ ਵਲੌਗ 'ਚ ਨਹੀਂ ਲਿਆ ਕਰਨਾਗਾ। ਤੇ ਆਪਣੇ ਤੋਂ ਫਾਂਟ ਵੈਸੇ ਪਹਿਲਾਂ ਇਹਨੇ ਸਿਰੇ ਲਾਤੀ, ਆਪਾਂ ਇਹਦੇ ਮਗਰ ਸੀਗੇ ਤੇ ਅੱਜ ਆਪਣੀ ਇਹਨੇ ਵੀਡੀਓ ਨਹੀਂ ਬਣਾਈ। ਫਾਂਟ ਪਹਿਲਾਂ ਲਾਉਣ ਦੇ ਚੱਕਰ 'ਚ ਹੀ ਬਈ ਤੂੰ ਹੀ ਬਣਾ ਲਾ, ਮੈਂ ਨਹੀਂ ਰੁਕਦਾ। ਆ ਵੇਖ ਲਾ, ਹੁਣ ਕਿਹੜਾ ਰੁਕਦਾ ਲੈ। ਉੱਤੋਂ ਪਤਾ ਕੀ ਕਹਿੰਦਾ, ਹਜੇ ਤਾਂ ਕਹਿੰਦਾ ਨਿਰਣਾ ਕਾਲਜਾ ਸੀ, ਜੇ ਕੋਈ ਖਾਧਾ ਪੀਤਾ ਹੁੰਦਾ ਕਹਿੰਦਾ ਮਸ਼ੀਨ ਸੱਦਣ ਦੀ ਲੋੜ ਹੀ ਨਹੀਂ ਸੀ, ਅਚਾਰ ਤਾਂ ਕਹਿੰਦਾ ਊਈਂ ਪਾ ਦੇਣਾ ਸੀ ਤੂਤੇ ਵਾਂਗੂ, ਹੈਂ। ਹਾਂ, ਚਲੋ ਇਹ ਤਾਂ ਹਾਸੀਆਂ ਖੇਡੀਆਂ ਸੀ। ਤੇ ਬਾਕੀ ਹਜੇ ਆਪਣਾ ਇੱਕ ਹਿੱਸਾ ਵੱਢਿਆ ਗਿਆ ਮੱਕੀ ਦਾ ਤੇ ਇੱਕ ਹਿੱਸਾ ਹਜੇ ਰਹਿੰਦਾ ਏ। ਤੇ ਹੁਣ ਥੋੜ੍ਹੀ ਜਿਹੀ ਰੈਸਟ ਕਰਾਂਗੇ, ਰੈਸਟ ਕਰਨ ਤੋਂ ਬਾਅਦ ਫੇਰ ਆਪਾਂ ਅੱਗੇ ਚਾਲੇ ਪਾ ਦਿਆਂਗੇ ਮੱਕੀ ਵੱਢਣ ਨੂੰ। ਅੱਜ ਤਾਂ ਯਾਰ ਕੋਲੇ ਪਾਣੀ ਵੀ ਨਹੀਂ ਲੈ ਕੇ ਆਂਦਾ। ਚਲੋ ਕੋਈ ਨਾ, ਹੁਣ ਰੋਟੀ ਨਾਲ ਪ੍ਰਸ਼ਾਦੇ ਨਾਲ ਆ ਜਾਊਗਾ, ਫਿਰ ਪ੍ਰਸ਼ਾਦਾ ਪਾਣੀ ਛਕ ਕੇ ਤੇ ਫੇਰ ਲੱਗਦੇ ਆਂ ਵੱਢਣ। ਅੱਜ ਵੈਸੇ ਥੋੜ੍ਹੀ ਥੋੜ੍ਹੀ ਹਵਾ ਵੀ ਵਗ ਰਹੀ ਆ, ਯਾਨੀ ਕਿ ਸਾਰੇ ਸਰੀਰ ਨੂੰ ਮੁੜਕਾ ਆਇਆ, ਗਿੱਲੇ ਹੋਏ ਵੇ ਆ, ਤਾਂ ਠੰਡੀ ਠੰਡੀ ਹਵਾ ਲੱਗਦੀ ਆ। ਮੱਕੀ 'ਚ ਤਾਂ ਪੂਰਾ ਗੁੰਮ ਸੀਗਾ। ਇਹ ਆਪਣੇ ਵੀਰਾਂ ਨੂੰ ਪਤਾ ਹੀ ਆ ਜਿਹੜੇ ਚਾਰ ਪਾਉਂਦੇ ਆ, ਜਿਹੜੇ ਵਢਾਈ ਕਰਦੇ ਆ ਮੱਕੀ ਦੀ, ਵੀ ਕਿੰਨਾ ਗੁੰਮ ਹੁੰਦਾ। ਬਾਕੀ ਇਸ ਵਾਰ ਮੀਂਹ ਦੀ ਬਚਤ ਆ, ਕਿਉਂਕਿ ਜ਼ਿਆਦਾ ਨਹੀਂ ਔਖੇ ਹੋਵਾਂਗੇ ਮੱਕੀ ਦਾ ਚਾਰ ਪਾਉਣ ਲਈ। ਅੱਗੇ ਤਾਂ ਕਈਆਂ ਦੇ ਤਾਂ ਕੰਨੀਂ ਹੱਥ ਲਵਾ ਤੇ ਮੱਕੀ ਨੇ। ਇਹ ਕਹਿੰਦੇ ਹੁੰਦੇ ਸੀ ਨਾ, ਜੇ ਕਿਸੇ ਨਾਲ ਵੈਰ ਕੱਢਣਾ ਹੋਵੇ ਤਾਂ ਉਹਨੂੰ ਕਹਿ ਵੀ 4 ਕਿੱਲੇ 2 ਕਿੱਲੇ ਮੱਕੀ ਬੀਜ ਲੈ। ਪਰ ਐਤਕੀਂ ਠੀਕ ਆ, ਮੌਸਮ ਮੱਕੀ ਲਈ ਤਾਂ ਸਹੀ ਆ, ਸੈੱਟ ਆ, ਪਰ ਝੋਨੇ ਲਈ ਸੈੱਟ ਨਹੀਂ ਗਾ। ਚਾਰ ਤਾਂ ਚਲੋ ਸੌਖਾ ਪੈ ਜਾਊਗਾ, ਪਰ ਝੋਨਿਆਂ ਲਈ ਹਜੇ ਔੜ ਲੱਗੀ ਪਈ ਹੈ। ਔੜ ਹੀ ਹੈ ਇੱਕ, ਬਿਜਲੀ ਨਹੀਂ ਆਉਂਦੀ ਗੀ। ਸਾਡੇ ਤੇ ਸਿੰਘਾਂ ਵਾਲੇ ਗ੍ਰਿਡ 'ਚ ਅੱਗ ਪੈ ਗਈ ਸੀਗੀ ਇੱਕ ਯੂਨਿਟ ਨੂੰ, ਤੇ ਉਹਦੇ ਕਰਕੇ ਲਾਈਟ ਹੁਣ ਫੇਰ ਘਟ ਗਈ ਆ। ਕਹਿੰਦੇ ਹਜੇ 2-4 ਦਿਨ ਲੱਗਣਗੇ। ਬਾਕੀ ਰੱਬ ਦੀ ਵੀ ਕੀ ਮਰਜ਼ੀ ਆ, ਹੈ ਨਾ, ਵੀ ਕਦੋਂ ਆ ਜੇ, ਇਹਦਾ ਕੋਈ ਪਤਾ ਨਹੀਂ ਗਾ। ਵੀ ਹੁਣ ਧੁੱਪ ਕੱਢੀ ਬੈਠਾ ਤੇ ਕੀ ਪਤਾ ਧੁੱਪ ਦੇ ਵਿੱਚ ਹੀ ਮੀਂਹ ਪਾ ਦੇਵੇ। ਜੇ ਕਹਿੰਦੇ ਹੁੰਦੇ ਧੁੱਪ 'ਚ ਮੀਂਹ ਪੈਂਦਾ ਹੁੰਦਾ ਨਾ, ਕਹਿੰਦੇ ਹੁੰਦੇ ਆ ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ। ਇਹ ਰੱਬ ਦੇ ਰੰਗ ਆ ਬਾਈ ਜੀ, ਜਿਹੜੇ ਕਿ ਆਪਾਂ ਦੇਖ ਰਹੇ ਹਾਂ। ਆਪਾਂ ਕੁਛ ਨਹੀਂ ਕਰ ਸਕਦੇ, ਇਹ ਤਾਂ ਉਹਦੀ ਰਹਿਮਤ ਆ, ਕਦੋਂ ਮਿਹਰਬਾਨ ਹੋ ਜਾਣਾ ਉਹਨੇ। ਠੇਲੀ ਵੀ ਆ ਗਈ, ਟਰੈਕਟਰ ਵੀ ਆ ਗਿਆ, ਰੋਟਾਵੇਟਰ ਵੀ ਆ ਗਿਆ। ਇੱਧਰੋਂ ਆਪਾਂ ਨਾਲੇ ਤਾਂ ਪੱਠੇ ਲੈ ਜਾਂਗੇ, ਨਾਲੇ ਮੱਥਿਆਂ ਤੇ ਤੇ ਆੜ ਤੇ ਰੋਟਾਵੇਟਰ ਫੇਰ ਦਿਆਂਗੇ। ਹੁਣ ਕੰਮ ਰੋਕਤਾ ਮੱਕੀ ਵੱਢਣ ਦਾ। ਇੱਧਰ ਲੱਗ ਗਏ ਸੀਗੇ ਵੱਢਣ ਪਰਾਂ ਨੂੰ, ਇੱਧਰ ਵੀ ਕਿੱਲਾ ਵਾਟ ਰਹਿੰਦੀ ਸੀ ਤੇ ਮੱਥਾ ਰਹਿੰਦਾ, ਕਿਉਂਕਿ ਬੱਦਲਵਾਈ ਹੋ ਗਈ ਆ ਤੇ ਜੇ ਜ਼ਿਆਦਾ ਮੀਂਹ ਪੈ ਗਿਆ ਤੇ ਆਹ ਜਿਹੜੀ ਵੱਢੀ ਵਢਾਈ ਆ ਇਹ ਖਰਾਬ ਹੋ ਜੂਗੀ। ਤੇ ਦੇਖਾਂਗੇ ਹੁਣ ਡੰਗ ਦਿਹਾੜੀ, ਨਹੀਂ ਤਾਂ ਕੱਲ੍ਹ ਨੂੰ ਮਸ਼ੀਨ ਆਉਣੀ ਆ, ਉਦੋਂ ਪਹਿਲਾਂ ਝੁੱਟੀ ਲਾ ਦਿਆਂਗੇ ਇਸ ਤੇ ਮੱਕੀ ਵੱਢਣ ਤੇ, ਤੇ ਨਾਲ ਦੀ ਨਾਲ ਚਾਰ ਪੈ ਜੂਗਾ। ਤੇ ਜੇ ਹੁਣ ਆਪਾਂ ਇਹ ਸਾਰੀ ਵੱਢਤੀ ਤੇ ਮੀਂਹ ਆ ਗਿਆ ਤੇ ਖਰਾਬ ਹੋ ਜੂਗੀ, ਕਿਉਂਕਿ ਥੱਬੀਆਂ ਪਈਆਂ ਵੀ ਖਰਾਬ ਹੋ ਜਾਣਗੀਆਂ ਤੇ ਛੇਤੀ ਚੱਕੀਆਂ ਨਹੀਂ ਜਾਣਗੀਆਂ। ਇਸ ਕਰਕੇ ਆਪਾਂ ਵੱਢਣ ਦਾ ਕੰਮ ਰੋਕਤਾ ਤੇ ਹੁਣ ਆਪਾਂ ਮੱਕੀ ਇੱਦਾਂ ਸਾਈਡ ਤੇ ਹੁਣ ਰੱਖ ਦਿਆਂਗੇ। ਜਿਵੇਂ ਮੌਸਮ ਹੋਇਆ ਉੱਦਾਂ ਦਾ ਹਿਸਾਬ ਕਿਤਾਬ ਕਰ ਲਾਂਗੇ। ਆਪਾਂ ਪਹਿਲੇ ਹੀ ਕਿਹਾ ਸੀ ਇਹ ਰੱਬ ਦੇ ਰੰਗ ਆ। ਤੜਕੇ ਗੁੰਮ ਸੀਗਾ ਤੇ ਹੁਣ ਬੱਦਲਵਾਈ ਕਰ ਲਈ ਆ, ਇਸ ਕਰਕੇ ਆਪਾਂ ਕੰਮ ਦਿੱਤਾ ਰੋਕ। ਤੇ ਬਾਕੀ ਮਿਲਾਂਗੇ ਤੁਹਾਨੂੰ ਕੱਲ੍ਹ ਦੇ ਵਲੌਗ ਵਿੱਚ। ਓਕੇ ਜੀ, ਬਾਏ ਬਾਏ।